ਔਰ ਉਹਨਾਂ ਨੇ ਕਿਸੇ ਨਾ ਕਿਸੇ ਕੰਮ ਵਾਸਤੇ ਕਰਜ਼ਾ ਲਿਆ ਸੀ। ਇਹ ਉਹ ਕੇਸ ਸੀਗੇ ਜਿਹਦੇ ਵਿੱਚ ਜਾਂ ਤਾਂ ਜਿਹੜਾ ਕਮਾਈ ਕਰਨ ਵਾਲਾ ਬੰਦਾ ਸੀਗਾ ਉਹ ਰਿਹਾ ਨਹੀਂ, ਜਾਂ ਕਿਸੇ ਨਾਮੁਰਾਦ ਬਿਮਾਰੀ ਦਾ ਸ਼ਿਕਾਰ ਹੋ ਗਿਆ। ਤੇ ਇਹਦੇ 'ਚ 68 ਕਰੋੜ ਰੁਪਈਆ ਜਿਹੜਾ ਸੀਗਾ, ਉਹ ਉਹਨਾਂ ਗਰੀਬ ਬੰਦਿਆਂ ਦੇ ਸਿਰ ਦੇ ਉੱਤੇ, ਜਿਨ੍ਹਾਂ ਦੇ ਕੋਲੇ, ਜਿਹੜੇ 5 ਕਿਲੋ ਅਨਾਜ ਲਈ ਸਰਕਾਰ ਦੇ ਮੁਹਤਾਜ ਹੈ, ਔਰ ਉਹਨਾਂ ਨੂੰ ਥੋੜ੍ਹਾ ਜਿਹਾ ਸੁੱਖ ਦਾ ਸਾਹ ਉਦੋਂ ਆਇਆ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਵਾਲੀ, bhagwant mann ਜੀ ਦੀ ਅਗਵਾਈ ਵਾਲੀ ਸਰਕਾਰ ਨੇ ਉਹਨਾਂ ਦੇ ਬਿਜਲੀ ਦੇ ਬਿੱਲ ਮਾਫ ਕੀਤੇ, ਸਕੂਲ ਠੀਕ ਕੀਤੇ। ਪਹਿਲਾਂ ਜੇ ਉਹ ਬਿਮਾਰ ਹੋ ਜਾਂਦੇ ਸੀ, ਗਰੀਬ ਬੰਦਾ ਵੀ ਮਜਬੂਰ ਹੁੰਦਾ ਸੀਗਾ ਕਿ ਜਾ ਕੇ ਦਵਾਈ ਤੇ ਖਰਚੇ ਜਾਂ ਆਪਣਾ ਸ਼ੂਗਰ ਦਾ ਟੈਸਟ ਕਰਾਵੇ। ਉਹਨਾਂ ਨੂੰ ਇਹ ਰਾਹਤ ਦਿੱਤੀ, ਪਰ ਫਿਰ ਵੀ ਸੋਚਿਆ ਕਿ ਉਹਨਾਂ ਦੇ ਜਿਹੜੇ ਬੱਚੇ ਹੈਗੇ ਆ, ਉਹਨਾਂ ਨੂੰ ਨੋਟਿਸ ਆਉਂਦੇ ਰਹਿੰਦੇ ਆ। ਕੋਈ ਬੰਦਾ ਜਾ ਕੇ ਉਹਨਾਂ ਨੂੰ, ਜਿਹੜਾ ਅਫਸਰ ਹੈ ਉਹਦੀ ਜ਼ਿੰਮੇਵਾਰੀ ਹੈ, ਉਹ ਜਾ ਕੇ ਕਹੇਗਾ ਵੀ ਤੁਹਾਡਾ ਕਰਜ਼ਾ ਖੜ੍ਹਾ ਹੈ, ਉਹਦਾ ਬਾਪ ਮਰ ਚੁੱਕਿਆ, ਕਮਾਈ ਕਰਨ ਵਾਲਾ, ਉਹਦੀ ਵਿਧਵਾ, ਉਹ ਬੱਚੇ ਪਾਲ ਰਹੀ ਆ, ਲੋਕਾਂ ਦੇ ਭਾਂਡੇ ਮਾਂਜ ਰਹੀ ਹੈ। ਤੋ ਇਹ ਇੱਕ ਇਨਸਾਨੀਅਤ ਦਾ ਜਿਹੜਾ ਸੀਗਾ ਤਕਾਜ਼ਾ ਸੀਗਾ, ਸਾਡੇ ਮੁੱਖ ਮੰਤਰੀ ਸਾਹਿਬ ਨੇ, ਕੈਬਨਿਟ ਨੇ ਇਹ ਫੈਸਲਾ ਕੀਤਾ ਵੀ ਜਿਹੜੇ ਬੰਦੇ ਇੰਨੇ ਗਰੀਬ ਹੈ ਤੇ ਉਹਨਾਂ ਦਾ ਜਿਹੜਾ ਸਿਰ ਦੇ ਉੱਤੇ ਉਹਨਾਂ ਦੇ ਬੱਚੇ ਜਿਹੜੇ ਆ ਜਦੋਂ ਰਾਤ ਨੂੰ ਸੌਣ ਤੇ ਇੱਕ ਵਾਰੀ ਉਹਨਾਂ ਨੂੰ ਆਪਾਂ ਕਰਜ਼ਾ ਮੁਕਤ ਕਰੀਏ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਈਏ ਅਸੀਂ, ਉਹਨਾਂ ਦੇ ਬੱਚਿਆਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਚੰਗੀਆਂ ਸਿਹਤ ਸਹੂਲਤਾਂ ਮਿਲਣ, ਬਿਜਲੀ ਮਿਲੇ, ਪਾਣੀ ਮਿਲੇ, ਉਹਨਾਂ ਨੂੰ ਜਿਹੜੀਆਂ ਬਾਕੀ ਸਾਰੀਆਂ ਸਹੂਲਤਾਂ ਹੈਗੀਆਂ ਉਹਨਾਂ ਨੂੰ ਘਰੇ ਮਿਲਣ ਉਹਨਾਂ ਦੀਆਂ, ਤਾਂ ਕਿ ਉਹ ਜਿਹੜੇ ਹੈਗੇ ਉਹ ਵੀ ਇੱਕ ਜਿਹੜੀ ਇੱਕ ਡਿਗਨਿਟੀ ਹੁੰਦੀ ਆ, ਆਤਮ ਸਨਮਾਨ ਹੁੰਦਾ ਉਹਨਾਂ ਦਾ, ਉਹ ਵੀ ਉਹਨਾਂ ਦੇ ਬੱਚੇ ਵੀ ਸੁਪਨੇ ਦੇਖ ਸਕਣ ਵੀ ਅਸੀਂ ਵੀ ਪੜ੍ਹ ਕੇ ਕੁਝ ਬਣ ਸਕਦੇ ਹਾਂ, ਹੁਣ ਸਾਡੇ ਸਿਰ ਤੇ ਕੋਈ ਕਰਜ਼ਾ ਨਹੀਂ ਹੈ, ਉਹ ਵੀ ਚੈਨ ਦੀ ਨੀਂਦ ਸੌਂ ਸਕਦੇ ਆ। ਸੋ ਇਹ ਜਿਹੜੇ ਤੁਹਾਡੇ 4 ਕਰੋੜ 82 ਲੱਖ ਦੇ ਪਟਿਆਲੇ ਦੇ ਵਿੱਚ, ਮੈਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਔਰ ਤੁਹਾਨੂੰ ਬੇਨਤੀ ਕਰਦਾ ਕਿ ਇਹ ਪਹਿਲੀ ਸਰਕਾਰ ਹੈ ਜਿਹੜੀ ਆਮ ਲੋਕਾਂ ਬਾਰੇ ਸੋਚਦੀ ਆ। ਔਰ ਹੁਣ ਜਿਹੜਾ ਸਭ ਤੋਂ ਵੱਡਾ ਜਿਹੜਾ ਕਦਮ ਸਾਡੀ ਸਰਕਾਰ ਚੁੱਕਣ ਜਾ ਰਹੀ ਹੈ, ਉਹ ਹਰ ਇੱਕ ਗਰੀਬ ਆਦਮੀ, ਗਰੀਬ ਤੋਂ ਗਰੀਬ ਆਦਮੀ ਜਿਹੜਾ ਹੈਗਾ, ਉਹਦੀ ਜੇਬ ਵਿੱਚ ਆਪਣਾ ਇਲਾਜ ਕਰਾਉਣ ਲਈ, ਰੱਬ ਨਾ ਕਰੇ ਲੋੜ ਪੈ ਜੇ, ਬੰਦਾ ਕਰਜ਼ਾਈ ਨਹੀਂ ਹੋਏਗਾ ਜਿਵੇਂ ਤੁਸੀਂ ਹੋਏ ਸੀ ਪਹਿਲਾਂ। 10 ਲੱਖ ਰੁਪਏ ਦੀ ਇੰਸ਼ੋਰੈਂਸ ਦਾ ਕਾਰਡ ਹਰ ਬੰਦੇ ਦੀ ਜੇਬ 'ਚ ਪੈਣ ਜਾ ਰਿਹਾ, 3 ਕਰੋੜ ਲੋਕਾਂ ਨੂੰ, ਹਰ ਪਰਿਵਾਰ ਨੂੰ 10 ਕਰੋੜ ਦਾ ਜਿਹੜਾ ਹੈਗਾ ਉਹ 10 ਲੱਖ ਦਾ ਕਵਰ ਹੈ, ਲੇਕਿਨ ਹਰ ਇੱਕ ਬੰਦੇ ਦਾ ਕਾਰਡ ਬਣੇਗਾ। ਇਹ 2 ਅਕਤੂਬਰ ਨੂੰ ਬਣਨੇ ਸ਼ੁਰੂ ਹੋ ਜਾਣਗੇ। ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਹੈਗੀਆਂ ਗਰੀਬਾਂ ਵਾਸਤੇ, ਉਹਨਾਂ ਦੇ ਘਰਾਂ ਬਾਰੇ ਸਰਕਾਰ ਸੋਚ ਰਹੀ ਹੈ, ਉਹਨਾਂ ਨੂੰ ਕੰਮ ਦੇਣ ਵਾਸਤੇ ਸਰਕਾਰ ਕਰ ਰਹੀ ਹੈ, ਬਹੁਤ ਸਾਰਾ ਕੰਮ ਸ਼ੁਰੂ ਕਰਨ ਜਾ ਰਿਹਾ ਹੈ। ਲੋਕ 100 ਦਿਨ ਦਾ ਕੰਮ ਮੰਗਦੇ ਸੀ, ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਅਸੀਂ 2000 ਜਿਹੜਾ ਅਗਲਾ 26 ਦੇ ਅਖੀਰ ਤੱਕ ਨਾ ਜੀ, ਅਸੀਂ 100 ਨਹੀਂ, 125 ਜਾਂ 150 ਦਿਨ ਦਾ ਕੰਮ ਦੇਵਾਂਗੇ ਲੋਕਾਂ ਨੂੰ, ਜਿਹੜਾ ਕੰਮ ਕਰਨਾ ਚਾਹੁੰਦਾ ਉਹਨੂੰ ਕੰਮ ਦੇਵਾਂਗੇ।
ਇਸ ਤੋਂ ਸਿਵਾਏ ਜਿਹੜੇ ਗਰੀਬ ਬੱਚੇ ਆ, ਜਿਹੜਾ 10ਵੀਂ ਪਾਸ ਹੈ, ਪਲੱਸ 2 ਕਰ ਗਿਆ, ਉਹ ਮੇਰੇ ਨਾਲ ਜਸਵੀਰ ਗਾਂਧੀ ਜੀ, ਗੱਜਨ ਜੀ, ਜੈ ਸ਼ੰਕਰ ਜੀ, ਸੁਰੇਸ਼, ਮੇਰਾ ਜਿਹੜਾ ਆਫਿਸ ਸਟਾਫ ਹੈ, ਇਹਨਾਂ ਨੂੰ ਤੁਸੀਂ ਆ ਕੇ ਮਿਲੋ। ਕੁਲਵੰਤ ਜੀ ਖੜੇ ਸਾਡੇ ਐਮਸੀ, ਉਹ ਕਿੱਧਰ ਗਏ? ਹੋਰ ਐਮਸੀ ਹੋਰ ਵੀ ਸੀ ਆਪਣੇ ਕੋਲ, ਕੁਲਵੰਤ ਹੈ ਜੀ। ਹਾਂ, ਸਾਡੇ ਸਾਰੇ ਖੜੇ ਆ ਜੀ ਪਿੱਛੇ, ਵਾਸੂਦੇਵ ਸੀਗਾ, ਹੋਰ ਜਿੰਨੇ ਸਾਡੇ ਸਾਰੇ ਐਮਸੀ ਆ। ਤੁਸੀਂ ਮੇਰੇ ਦਫ਼ਤਰ 'ਚ ਆ ਕੇ ਗਾਂਧੀ ਜੀ ਨੂੰ ਮਿਲੋ, ਸੁਰੇਸ਼ ਜੀ ਨੂੰ ਮਿਲੋ ਔਰ ਇਹਨਾਂ ਨੂੰ ਆਪਣੇ ਜੈ ਸ਼ੰਕਰ ਜੀ ਨੂੰ ਮਿਲੋ। ਅਸੀਂ ਉਹਨਾਂ ਨੂੰ ਟ੍ਰੇਨਿੰਗ ਕਰਾਵਾਂਗੇ 6 ਮਹੀਨੇ ਦੀ, ਗਰੰਟੀ ਦੇ ਨਾਲ ਉਹਨਾਂ ਨੂੰ ਨੌਕਰੀ ਦਵਾਵਾਂਗੇ ਜੀ, ਗਰੰਟੀ ਦੇ ਨਾਲ। ਕੋਈ ਵੀ ਬੰਦਾ ਪਟਿਆਲੇ ਦੇ ਵਿੱਚ ਗਰੀਬ ਨਹੀਂ ਰਹੇਗਾ, ਕੋਈ ਬੇਰੁਜ਼ਗਾਰ ਨਹੀਂ ਰਹੇਗਾ। ਤੇ ਤੁਸੀਂ ਸਾਡਾ ਬਹੁਤ ਸਾਥ ਦਿੱਤਾ, ਇਸੇ ਤਰ੍ਹਾਂ ਸਾਡਾ ਸਾਥ ਦਿੰਦੇ ਰਹਿਣਾ। ਹੁਣ ਆਪਾਂ ਸਰਟੀਫਿਕੇਟ ਵੰਡਾਂਗੇ ਤੇ ਉਸ ਤੋਂ ਬਾਅਦ ਮੈਂ ਬਾਕੀ ਲੋਕਾਂ ਦੀਆਂ ਮੁਸ਼ਕਲਾਂ ਸੁਣਾਂਗੇ। ਤੇ ਮੈਂ ਉਮੀਦ ਕਰਦਾ ਕਿ ਜਿਹੜਾ ਗਰੀਬ ਤੋਂ ਗਰੀਬ ਬੰਦਾ ਹੈਗਾ, ਉਹ ਵੀ ਸਵੇਰੇ ਉੱਠ ਕੇ ਨਹਾ ਧੋ ਕੇ ਉਹਦਾ ਬੱਚਾ ਵੀ ਹੱਥ ਵਿੱਚ ਟਿਫਨ ਫੜ ਕੇ ਕੰਮ ਕਰਨ ਜਾਏਗਾ ਤੇ ਮਹੀਨੇ ਦੇ ਐਂਡ ਤੇ ਪਹਿਲੀ ਜਾਂ 2 ਤਰੀਕ ਨੂੰ 20-25 ਹਜ਼ਾਰ ਦਾ ਚੈੱਕ ਲੈ ਕੇ ਘਰ ਆਏਗਾ। ਔਰ ਅਸੀਂ ਇਹ ਕਰ ਚੁੱਕੇ ਹਾਂ। ਸਲੱਮ ਤੋਂ ਕੁੜੀਆਂ ਲੈ ਕੇ ਉਹਨਾਂ ਨੂੰ ਹੋਮ ਨਰਸਿੰਗ ਦੀ ਟ੍ਰੇਨਿੰਗ ਦਿੱਤੀ 6 ਮਹੀਨੇ ਦੀ, ਉਹ 20-20, 25-25 ਹਜ਼ਾਰ ਕਮਾ ਰਹੀਆਂ ਆ। ਤੁਹਾਡਾ ਬੰਨ੍ਹ ਦੇ ਉੱਤੇ ਇੱਕ ਮੈਨੂੰ ਪਾਰਵਤੀ ਨਾਮ ਵੀ ਯਾਦ ਆ ਬੀਬੀ ਦਾ, ਕੁੜੀ ਦਾ ਨਾਮ ਨਹੀਂ ਰਹਿੰਦਾ, ਵੀਨਾ ਸੀ ਉਹਦਾ। ਉਹਨੇ ਲੈਬੋਰਟਰੀ ਟੈਕਨੀਸ਼ੀਅਨ ਕਰਕੇ ਅੱਜ ਉਹ 25,000 ਰੁਪਏ ਤਨਖਾਹ ਲੈ ਰਹੀ ਆ ਔਰ ਉਹਦੇ ਘਰ ਵਾਲਾ, ਕਿਉਂਕਿ ਪੜ੍ਹ ਗਈ ਸਲੱਮ 'ਚ ਰਹਿ ਕੇ, ਉਹਦੇ ਘਰ ਵਾਲਾ 45,000 ਰੁਪਏ ਤਨਖਾਹ ਲੈ ਰਿਹਾ, ਉਹ 70-80 ਹਜ਼ਾਰ ਰੁਪਏ ਕਮਾ ਰਿਹਾ। ਉਹ ਸਾਡੇ ਪਿੱਛੇ ਰਾਸ਼ਨ ਕਾਰਡ ਲਈ ਹੱਥ ਜੋੜ ਕੇ ਨਹੀਂ ਫਿਰਦੇ। ਸੋ ਇਹ ਸਾਡੀ ਸੋਚ ਹੈ ਵੀ ਜਿਹੜੇ ਬੰਦੇ ਸਲੱਮ 'ਚ ਰਹਿੰਦੇ ਆ, ਉਹਨਾਂ ਦਾ ਵੀ ਘਰ ਬਣੇ ਔਰ ਅਸੀਂ ਉਹਨਾਂ ਨੂੰ ਐਜੂਕੇਸ਼ਨ ਦਈਏ, ਨੌਕਰੀਆਂ ਦਈਏ, ਨੌਕਰੀਆਂ ਲੈਣ ਵਾਲੇ ਨਹੀਂ, ਦੇਣ ਵਾਲੇ ਬਣਾਈਏ। ਕਈ ਦੇਖੋ ਜਿਹੜੇ ਬਹੁਤ ਸਾਰੇ ਆ, ਜਿਵੇਂ ਤੁਹਾਡੇ ਰਾਜਸਥਾਨ ਦੀਆਂ ਝੁੱਗੀਆਂ ਹੈਗੀਆਂ, ਇਹ ਸਾਰੇ ਆਰਟੀਜ਼ਨ ਹੈ, ਇਹਨਾਂ ਦੇ ਕੋਲੇ ਹੁਨਰ ਹੈ, ਉਹਨਾਂ ਨੂੰ ਸਪੋਰਟ ਕਰਨੀ ਆ ਵੀ ਉਹ ਜਿਹੜਾ ਉਹਨਾਂ ਦਾ ਹੁਨਰ ਹੈ, ਜਿਹੜਾ ਬੰਦਾ ਕੰਮ ਕਰੇਗਾ, ਜੇ ਉਹ ਭਾਂਡਿਆਂ ਦੇ ਥੱਲੇ ਲਾਉਂਦੇ ਆ, ਕਲੀ ਕਰਦੇ ਆ, ਹੋਰ ਬਹੁਤ ਸਾਰੇ ਕੰਮ ਕਰਦੇ ਆ, ਬਾਲਟੀਆਂ ਰਿਪੇਅਰ ਕਰਦੇ ਆ, ਤਾਂ ਉਹ ਦੋ ਚਾਰ ਬੰਦਿਆਂ ਨੂੰ ਹੋਰ ਕੰਮ ਦਿੰਦੇ ਆ, ਮੰਗਦੇ ਨਹੀਂ ਹੈ। ਸੋ ਇਹੋ ਜਿਹੇ ਜਿਹੜੇ ਬੰਦੇ ਆ, ਕੁਦਰਤੀ ਗੁਣ ਹੁੰਦਾ ਕਈਆਂ ਦੇ ਵਿੱਚ, ਕੋਈ ਜਿਹੜਾ ਰੋਟੀਆਂ ਰੱਖਣ ਲਈ ਛਾਬਾ ਹੁੰਦਾ ਸੀ, ਬਹੁਤ ਸਾਰੇ ਜਿਹੜੇ ਔਰਤਾਂ ਦਾ ਸਮਾਨ ਹੈ ਪਟਿਆਲੇ ਦੇ ਵਿੱਚ ਤਾਂ ਬਹੁਤ ਹੈ ਜੀ, ਜਿਵੇਂ ਤੁਹਾਡੇ ਫੁਲਕਾਰੀ ਹੋ ਗਈ, ਬਾਗ ਹੋ ਗਿਆ, ਜਿਹੜੇ ਕਢਾਈ ਦਾ ਕੰਮ ਹੈ, ਉਹ ਸਾਰਾ ਉਹਨਾਂ ਨੂੰ ਇਸ ਤਰ੍ਹਾਂ ਦੇ ਅਸੀਂ ਕੰਮ ਸਿਖਾ ਕੇ, ਕੰਪਿਊਟਰ ਸਿਖਾ ਕੇ, ਇਲੈਕਟ੍ਰੀਸ਼ਨ ਦਾ ਕੰਮ ਸਿਖਾ ਕੇ ਉਹਨਾਂ ਨੂੰ ਕੋਈ ਨਾ ਕੋਈ ਫੈਕਟਰੀ ਦੇ ਵਿੱਚ ਲਵਾ ਦਾਂਗੇ, ਕਿਤੇ ਨਾ ਕਿਤੇ ਕੰਮ ਕਰਾ ਦਾਂਗੇ। ਬਹੁਤ ਬਹੁਤ ਧੰਨਵਾਦ। ਲਓ, ਫਟਾਫਟ ਬੋਲ ਦਿਓ ਸਾਰੇ ਨਾਲ, ਇੱਕ ਲਾਈਨ ਲਓ।
ਭਗਵੰਤ ਸਿੰਘ ਜੀ।
ਆ ਦੂਜਾ ਨਾਲ ਹੀ ਬੋਲਦਾ ਕਰੋ ਤੁਸੀਂ, ਬੋਲੀ ਚਲੋ। ਆਓ ਜੀ, ਇੱਧਰ ਆਓ।
ਜੁਗਲ ਕਿਸ਼ੋਰ।
ਅਗਲਾ ਬੋਲ ਦਿਓ ਤੁਸੀਂ ਨਾ, ਜਿਹਨਾਂ ਨੇ ਲੈਣ ਆਉਣਾ ਇਧਰੋਂ ਆਣਾ ਜੀ, ਇਧਰੋਂ ਆਣਾ ਸਾਰਿਆਂ ਨੇ, ਇਦਾਂ ਜਾਣਾ। ਚਲੋ ਆਓ ਜੀ। ਬਹੁਤ ਬਹੁਤ ਧੰਨਵਾਦ। ਚਲੋ ਆਓ ਜੀ, ਅਗਲਾ।
ਬਾਬੂ ਲਾਲ।
ਆਓ ਜੀ। ਜੁਗਲ ਕਿਸ਼ੋਰ ਜੀ।
ਨੇਕ ਸਿੰਘ।
ਬਾਬੂ ਲਾਲ ਜੀ, ਆਓ ਜੀ, ਨੈਕਸਟ ਜੀ।
ਜਾਣਾ ਨਹੀਂ ਕਿਸੇ ਨੇ ਬਾਅਦ 'ਚ।
ਬਾਅਦ 'ਚ ਗਰੁੱਪ ਫੋਟੋ ਹੋਏਗੀ ਜੀ। ਆਓ ਜੀ।
ਜੋਤ ਸਿੰਘ।
ਨੇਕ ਸਿੰਘ ਜੀ ਆਓ, ਜੋਤ ਸਿੰਘ ਆ ਜਾਓ, ਆ ਨੇਕ ਸਿੰਘ ਆਓ। ਨੇਕ ਸਿੰਘ ਵਾਲਾ ਕੌਣ ਹੈ? ਹਾਂਜੀ, ਉਧਰ ਦੇਖੋ, ਉਧਰ ਦੇਖੋ।
ਨਿਰਮਲ ਸਿੰਘ, ਨੇਕ ਸਿੰਘ, ਜੋਤ ਸਿੰਘ।
ਜੋਤ ਸਿੰਘ ਜੀ ਆ ਜਾਓ, ਆ ਜਾਓ, ਆ ਜਾਓ, ਅੱਗੇ ਆ ਜਾਓ। ਜੋਤ ਸਿੰਘ ਆ ਜਾਓ।
ਹਾਂਜੀ, ਨਿਰਮਲ ਸਿੰਘ।
ਨਿਰਮਲ ਸਿੰਘ ਜੀ ਆਓ। ਅੱਗੇ ਲੰਘੀ ਚਲੋ, ਇੱਧਰ ਇੱਧਰ ਜਾਣਾ ਜੀ, ਇੱਧਰ ਜਾਣਾ, ਇੱਧਰ।
ਬਲਕਾਰ।
ਇੱਥੇ ਰੁਕ ਜਾਓ, ਜਾਣਾ ਨਹੀਂ ਕਿਤੇ ਵੀ। ਹਾਂਜੀ, ਓਕੇ, ਹਾਂ, ਸਤਿ ਸ਼੍ਰੀ ਅਕਾਲ। ਆ ਜਾਓ।
ਗਾਇਤਰੀ। ਗਾਇਤਰੀ।
ਆਓ ਬੇਟੇ ਬਲਕਾਰ, ਸ਼ਾਬਾਸ਼ ਬੱਚੇ। ਤੇਰੇ ਡੈਡੀ ਸੀ ਤੇਰੇ?
ਅਬਦੁਲ ਸਤਾਰ।
ਹੈਗੇ ਆ? ਉਹੀ ਗੱਲ ਜਿਹੜੀ ਮੈਂ ਕਹਿ ਰਿਹਾ ਸੀ ਨਾ, ਚਲੋ ਬੱਚੇ ਨੂੰ। ਹਾਂ।
ਗਾਇਤਰੀ।
ਪੜ੍ਹਦਾ ਬੱਚੇ ਤੂੰ? ਕਿਹੜੀ ਕਲਾਸ ਪੜ੍ਹਦਾ? ਪਲੱਸ 2 ਕਰਕੇ ਮੇਰੇ ਕੋਲ ਆ ਜੀ, ਠੀਕ ਹੈ? ਕੰਮ ਲਵਾਵਾਂਗੇ ਤੈਨੂੰ, ਵਧੀਆ ਨੌਕਰੀ ਦਵਾਵਾਂਗੇ ਤੈਨੂੰ।
ਅਬਦੁੱਲਾ ਸੱਤਰ। ਰਣਧੀਰ ਸਿੰਘ।
ਕਿੱਥੇ ਕਰ ਰਿਹਾ ਪਲੱਸ 2? ਚੰਗਾ ਬੱਚਾ, ਆਓ ਜੀ।
ਰਣਧੀਰ ਸਿੰਘ।
ਆਓ ਜੀ, ਆਓ ਜੀ, ਰਣਧੀਰ ਸਿੰਘ ਜੀ ਆਓ।
ਸੁਮਨ। ਬਲਦੇਵ ਕੁਮਾਰ।
ਆ ਜਾਓ, ਆ ਜਾਓ, ਅੱਗੇ ਆ ਜਾਓ, ਇੱਧਰ ਇੱਧਰ ਲੰਘ ਜਾਓ। ਆ ਜਾਓ ਸੁਮਨ ਜੀ।
ਪੂਰਨ ਚੰਦ ਪੂਰਨ।
ਹੈ ਜੀ, ਆ ਜਾਓ, ਆ ਜਾਓ ਸੁਮਨ, ਆ ਜਾਓ।
ਬਲਦੇਵ ਕੁਮਾਰ।
ਬਲਦੇਵ ਕੁਮਾਰ।
ਪੂਰਨ ਚੰਦ।
ਉਹ ਮੁੰਡਾ ਜਿਹੜਾ ਆਇਆ ਸੀ ਮਿਲ ਕੇ ਗਿਆ, ਉਹਦਾ ਨਾਂ ਕੀ ਆ? ਉਹ ਵਲੰਟੀਅਰ ਆਪਣਾ ਜਿਹੜਾ ਸਾਹਮਣੇ ਬੈਠਾ ਦਾੜੀ ਵਾਲਾ, ਕੀ ਨਾਮ ਉਹਦਾ?
ਮਹਿੰਦਰ ਕੁਮਾਰ।
ਤੁਹਾਨੂੰ ਵੀ ਨਾਂ ਨਹੀਂ ਯਾਦ ਰਹਿੰਦੇ।
ਰਾਜਕੁਮਾਰ।
ਆਓ ਜੀ, ਆਓ ਜੀ। ਆਓ ਰਾਜਕੁਮਾਰ ਜੀ ਆਓ।
ਰਾਜ ਦਾਨਾ ਰਾਮ।
ਆਓ ਜੀ। ਦਾਨਾ ਰਾਮ ਆਓ ਜੀ।
ਲਾਲ ਸਿੰਘ।
ਉਧਰ ਦੇਖੋ, ਉਧਰ ਦੇਖੋ।
ਜੀਤ ਸਿੰਘ।
ਆ ਬਲਜਿੰਦਰ, ਬਲਜਿੰਦਰ। ਹਾਂਜੀ ਬਲਜਿੰਦਰ, ਤੁਹਾਡੇ ਏਰੀਆ ਦਾ ਹੈ? ਚਲੋ ਠੀਕ ਹੈ।
ਠੀਕ ਹੈ।
ਹੈ ਅੱਛਾ, ਬਹੁਤ ਅੱਛਾ, ਬਹੁਤ ਚਲੋ ਵਧੀਆ ਹੋ ਗਿਆ ਨਾ।
ਯਾਰ ਦੋਸਤ ਹੈ ਜੀ, ਭਰਾ।
ਆਓ ਜੀ, ਜੀਤ ਸਿੰਘ ਜੀ ਆਓ, ਆਓ ਜੀਤ ਸਿੰਘ ਜੀ, ਆਓ। ਆਓ।
ਨਛੱਤਰ ਸਿੰਘ। ਆਜੋ ਆਜੋ ਆਜੋ, ਨਛੱਤਰ ਸਿੰਘ ਦੇ ਘਰੋਂ।
ਨਛੱਤਰ ਸਿੰਘ ਆਓ ਜੀ, ਨਛੱਤਰ ਸਿੰਘ ਦੇ ਘਰੋਂ ਜੀ। ਆ ਲਓ ਜੀ। ਬੱਚੇ ਕੀ ਕਰਦੇ ਆ?
ਬੱਚੇ ਪਲੱਸ 2 ਕਰ ਲਏ ਜੀ।
ਬਸ ਠੀਕ ਹੈ, ਪਲੱਸ 2 ਕਰਕੇ ਇੱਧਰ ਕਹਿੰਦੇ ਬੁਲਾਓ, ਬੁਲਾਓ, ਲਾਓ ਇਹਨਾਂ ਨੂੰ ਸਾਰਿਆਂ ਨੂੰ, ਠੀਕ ਹੈ। ਉੱਥੇ ਬੰਦੇ ਨਹੀਂ ਉੱਥੇ ਟ੍ਰੇਨ ਕਰਨੀ, ਉਹ ਭੇਜੋ ਸਾਰੇ।
ਸਰ।